ਤੁਹਾਡੀ ਕਹਾਣੀ ਸੁਣ ਕੇ ਆਏ ਆ ਕਿ ਤੁਹਾਡੀ ਇੱਕ ਡਾਟਰ ਹੈ ਛੋਟੀ ਜੀ ਜਿਹਨੂੰ ਤੁਸੀਂ ਘੱਟ ਛੱਡ ਕੇ ਆਂਦੇ ਹੋ ਮਤਲਬ ਕੀ ਗੱਲ ਦੇ ਸੀਗੀ ਪਹਿਲਾਂ ਕਿ ਜਿਹੜਾ ਤੁਸੀਂ ਉਹਨੇ ਮਤਲਬ ਕੰਮ ਕਰਦੇ ਸੀ ਸ਼ੁਰੂ ਕਰਤਾ ਪਹਿਲਾਂ ਤੇ ਮੈਂ ਹਾਊਸ ਵਾਈਫ ਸੀ ਉਸ ਤੋਂ ਬਾਅਦ ਫਿਰ ਮੈਂ ਟੀਚਿੰਗ ਵੀ ਕੀਤੀ ਆ ਤੇ ਮੇਰੇ ਹਸਬੰਦ ਜੌਬ ਕਰਦੇ ਸੀ ਡਿਲੀਵਰੀ ਚ ਪਾਰਸਲ ਡਿਲੀਵਰੀ ਦੀ ਕੰਪਨੀ ਚ ਤੇ ਇਹਨਾਂ ਦੇ ਨਾਲ ਪੈਸੇ ਡਿੱਗੇ ਸੀ ਕੰਮ ਕਰਦੇ ਹੋਏ ਤੇ ਉਹਨਾਂ ਨੇ ਪੂਰੀ ਸੈਲਰੀ ਹੋਲਡ ਕਰਤੀ ਸੀ ਇਹਨਾਂ ਦੀ ਤੇ ਅਸੀਂ ਉਹ ਤੇ ਆ ਕਿ ਥੋੜੀ ਬਾਅਦ ਸੇਵਿੰਗ ਕੀਤੀ ਹੋਈ ਸੀ ਉਦੇ ਨਾਲ ਕਰਕੇ ਆਪਾਂ ਛੋਟਾ ਜਿਹਾ ਸੈਟਅਪ ਪਹਿਲਾਂ ਸਿਰਦਈ ਦਾ ਚਾਲੂ ਕੀਤਾ ਸੀ। ਤੋਂ ਬਾਅਦ ਆਪਾਂ ਉਹ ਤੋਂ ਪੈਸੇ ਜੋੜ-ਜੋੜ ਕੇ ਫਿਰ ਆਪਾਂ ਛੋਟੀ ਜਿਹੀ ਕਾਰਟ ਲਗਾਈ ਸੀ। ਨਾ ਸਪੈਸ਼ਲ ਕੀ ਆਪਣੇ ਕੋਲ ਜਿਹੜਾ ਲੋਕੀ ਦੂਰੋਂ ਖਾਣ ਆਂਦੇ ਆ। ਆਪਣੇ ਕੋਲ ਸਪੈਸ਼ਲ ਹੈਗੇ ਮੰਜੂਰੀਆਂ ਵਾਲੇ ਛੋਲੇ। ਆ ਹੈਗੇ ਆਪਣੇ ਮੰਜੂਰੀਆਂ ਵਾਲੇ ਛੋਲੇ। ਵਾਹ। ਰਾਜ ਮਾਤੇ ਆ ਦੋਨੋਂ ਇਕੱਠੇ ਹੀ ਲਾਇ ਸੀ ਆਪਾਂ ਇੱਥੇ। ਇਹ ਆ ਦੋਨੋਂ ਅਜੇ ਵੀ ਰੱਖੇ ਨੇ ਆ। ਤਾਂ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ ਆਪਾਂ ਸਵੇਰੇ 10:30 ਵਜੇ ਤੱਕ ਆ ਜੰਦੇ ਆ ਇੱਥੇ ਤੇ ਸਾਰਾ ਕੁਝ ਮੈਂ ਇੱਥੇ ਸਾਰਾ ਕੁਝ ਇੱਥੇ ਬਣਾ ਲਿਆ ਹੰਮਬਰ ਸਰਿਆ ਭਰਾਵਾਂ ਨੇ ਭੈਣਾਂ ਨੇ ਬਹੁਤ ਸਾਥ ਦਿੱਤਾ ਬਹੁਤ ਸਪੋਰਟ ਦਿੱਤਾ ਜੋ ਰੇੜੀ ਦੇ ਆਪਣੇ ਕਸਟਮਰ ਜੋ ਖਾਣਾ ਛੱਡ ਗਏ ਸੀ ਇੱਕ ਕਈ ਹੁੰਦੇ ਨੇ ਜਿਵੇਂ ਕਿ ਹਾਈਜੀਨ ਦਾ ਧਿਆਨ ਰੱਖਦੇ ਨੇ ਹੋਰ ਸਾਫ ਸਪਾਈ ਹੋਰ ਬੜੇ ਤਰੀਕੇ ਦਾ ਧਿਆਨ ਜੋ ਰੱਖਦੇ ਨੇ ਵੱਡੇ ਘਰ ਦੇ ਮਤਲਬ ਆਪਣੇ ਕੋਈ ਵੀ ਅੱਜ ਕੱਲ ਆਪਣੇ ਬੱਚਿਆਂ ਨੂੰ ਗੰਦ ਖਵਾ ਕੇ ਰਾਜ਼ੀ ਨਹੀਂ ਹੈਗਾ ਸਾਫ਼ ਸੁਥਰਾ ਖਾਣਾ ਚਾਹੁੰਦਾ ਆਪ ਅਸੀਂ ਵੀ ਹੋਗੇ ਤੁਸੀਂ ਵੀ ਹੋਗੇ ਤੇ ਆਪਾਂ ਉਹਨਾਂ ਨੂੰ ਦੁਬਾਰਾ ਰੇੜੀ ਤੇ ਸੱਦ ਲਿਆ ਹਰ ਚੀਜ਼ ਆਪਾਂ ਘਰ ਵਾਲੀ ਪਾਉਂਦੇ ਆ ਕੋਈ ਵੀ ਆਪਾਂ ਐੋ ਜੀ ਚੀਜ਼ ਨਹੀਂ ਪਾਉਂਦੇ ਜਿਸ ਨੂੰ ਕੋਈ ਹਾਰਮੋਨਿਕ ਐ ਇਹਨੂੰ ਕੋਈ ਤਕਲੀਫ ਹੋਏ ਬਿਮਾਰੀ ਹੋਏ ਜੋ ਹੀ ਆਪ ਖਾ ਸਕਦੇ ਆ ਉਹੀ ਆਪਾਂ ਲੋਕਾਂ ਨੂੰ ਖਾਣਨੇ ਆ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਾਣ ਤੋਂ ਬਾਅਦ ਵੀ ਕੁਝ ਲੋਗ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਰੱਖਦੇ ਨੇ ਵੱਡੀ ਵੱਡੀਆਂ ਕੋਠੀਆਂ ਦੇ ਵਿੱਚ ਰਹਿ ਕੇ ਬੰਗਲਿਆਂ ਦੇ ਵਿੱਚ ਰਹਿ ਕੇ ਵੀ ਉਹ ਸਕੂਨ ਮਹਿਸੂਸ ਨਹੀਂ ਕਰਦੇ ਲੇਕਿਨ ਅੱਜ ਇੱਕ ਅਜਿਹੇ ਮਿਹਨਤੀ ਕਪਲ ਦੀ ਤੁਹਾਨੂੰ ਕਹਾਣੀ ਜਿਹੜੀ ਅ ਦਰਸ਼ਾਉਣ ਜਾ ਰਹੇ ਆ ਜਿਹੜੇ ਹਮੇਸ਼ਾ ਦੇ ਵਿੱਚ ਗਿਲਵਾਲੀ ਜਗ੍ਹਾ ਉੱਥੇ ਆਪਣੇ ਇੱਕ ਫੂਡ ਦਾ ਕਾਰਗ ਲਗਾ ਕੇ ਬੈਠੇ ਨੇ ਬੜੀਆਂ ਸਪੈਸ਼ਲ ਚੀਜ਼ਾਂ ਬਣਾਉਂਦੇ ਨੇ ਆਪਣੀ 5 ਸਾਲ ਦੀ ਡਾਟਰ ਨੂੰ ਘਰ ਛੱਡ ਕੇ ਇੱਥੇ ਪਹੁੰਚਦੇ ਨੇ ਤੇ ਉਹ ਸਾਰਾ ਦਿਨ ਉਹ ਡੀ ਕਰਦੀ ਆ ਕਿ ਕਦੋਂ ਮੇਰੇ ਮਾਪੇ ਜਿਹੜੇ ਵਾਪਸ ਆਣਗੇ ਰਾਤ ਨੂੰ ਤੇ ਮੈਂ ਉਹਨਾਂ ਨੂੰ ਗੱਲ ਵਕੜੀ ਪਾ ਕੇ ਆਪਣੇ ਦਿਲ ਦੀਆਂ ਗੱਲਾਂ ਕਰ ਸਕਾਂ ਸੋ ਅਜੇਹੀ ਕਹਾਣੀ ਅੱਜ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ ਮਿਸਟਰ ਤੋਂ ਤੁਸੀਂ ਦੇਖ ਸਕਦੇ ਹੋ ਕਈ ਤਰੀਕੇ ਦੀਆਂ ਹੁਣ ਆਈਟਮਾਂ ਉਹਨਾਂ ਨੇ ਜਿਹੜੀਆਂ ਬਣਾਉਣੇ ਸ਼ੋਅ ਕਰ ਦਿੱਤੀਆਂ ਨੇ ਸਪੈਸ਼ਲਿਟੀ ਕੀ ਹੈ ਕੀ ਕਾਰਨ ਹੈ ਕੀ ਸੋਚ ਹੈ ਜਾਣ ਲੈਂਦੇ ਹਾਂ ਗੱਲਬਾਤ ਕਰ ਲੈਣੇ ਸਸ਼ਕਲ ਮੈਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੈਮ ਤੁਹਾਡੀ ਕਹਾਣੀ ਸੁਣ ਕੇ ਆਏ ਆ ਕਿ ਤੁਹਾਡੀ ਇੱਕ ਡਾਟਰ ਹੈ ਛੋਟੀ ਜੀ ਜਿਹਨੂੰ ਤੁਸੀਂ ਘੱਟ ਛੱਡ ਕੇ ਆਂਦੇ ਹੋ ਮਤਲਬ ਕੀ ਗੱਲ ਦੇ ਸੀਗੀ ਪਹਿਲਾਂ ਕਿ ਜਿਹੜਾ ਤੁਸੀਂ ਹੁਣ ਇਹ ਮਤਲਬ ਕੰਮ ਕਰਦੇ ਹੋ ਤਾਂ ਸ਼ੁਰੂ ਕਰਤਾ ਅਸੀਂ ਪਹਿਲਾਂ ਪਹਿਲਾਂ ਤੇ ਮੈਂ ਹਾਊਸ ਵਾਈਫ ਸੀ ਉਸ ਤੋਂ ਬਾਅਦ ਫਿਰ ਮੈਂ ਟੀਚਿੰਗ ਵੀ ਕੀਤੀ ਆ ਹੂੰ ਤੇ ਮੇਰੇ ਹਸਬੰਦ ਜੌਬ ਕਰਦੇ ਸੀ ਡਿਲੀਵਰੀ 'ਚ ਪਾਰਸਲ ਡਿਲੀਵਰੀ ਦੀ ਕੰਪਨੀ 'ਚ ਤੇ ਇਹਨਾਂ ਦੇ ਨਾ ਪੈਸੇ ਡਿੱਗੇ ਸੀ ਕੰਮ ਕਰਦੇ ਹੋਏ ਤੇ ਉਹਨਾਂ ਨੇ ਪੂਰੀ ਸੈਲਰੀ ਹੋਲਡ ਕਰਤੀ ਸੀ ਇਹਨਾਂ ਦੀ ਤੇ ਅਸੀਂ ਉਹ ਤੇ ਆ ਕਿ ਥੋੜੀ ਬਹੁਤ ਸੇਵਿੰਗ ਕੀਤੀ ਹੋਈ ਸੀ ਉਹਦੇ ਨਾਲ ਕਰਕੇ ਆਪਾਂ ਛੋਟਾ ਜਿਹਾ ਸੈਟਅਪ ਪਹਿਲਾਂ ਸ਼ਰਦਾਈ ਦਾ ਚਾਲੂ ਕੀਤਾ ਸੀ ਉਹ ਤੋਂ ਬਾਅਦ ਆਪਾਂ ਉਹ ਤੋਂ ਪੈਸੇ ਜੋੜ-ਜੋੜ ਕੇ ਫਿਰ ਆਪਾਂ ਛੋਟੀ ਜੀ ਗਾੜ੍ਹ ਲਗਾਈ ਸੀ ਆ ਹੈਗੀ ਹੈਡੀ ਗਾੜ੍ਹ ਅੱਛਾ ਇਹ ਪੁਰਾਣੀ ਗਾੜ੍ਹ ਹੈ ਪੁਰਾਣੀ ਗਾੜ੍ਹ ਹੈਡੀ ਅੱਛਾ ਆਹ ਸਾਡੇ ਕੋਲ ਹੈਗੀ ਆਹ ਪੁਰਾਣੀ ਗਾੜ੍ਹ ਤੁਹਾਡਾ ਜਿਹੜਾ ਦੀ ਪਰਾਨੀ ਇੰਨਾ ਕਿ ਮਤਲਬ ਇੱਕ ਟੇਬਲ ਹੀ ਸੀਗਾ ਤੁਹਾਡੇ ਕੋਲ ਹਾਂਜੀ ਬਸ ਸਿਰਫ ਇਹ ਹੁਣ ਤੁਸੀਂ ਸੈਟਅਪ ਵੱਡਾ ਕਰ ਲਿਆ ਹੋ ਹਾਂਜੀ ਇਹ ਸੈਟਅਪ ਨਾਲ ਆਪਾਂ ਅੰਮਰਸਰ ਵਾਲਿਆਂ ਦਾ ਸਾਰਿਆਂ ਦਾ ਪਿਆਰ ਨਾਲ ਬਾਬੇ ਦੀ ਕਿਰਪਾ ਨਾਲ ਸਭ ਨੇ ਬਹੁਤ ਪਿਆਰ ਦਿੱਤਾ ਉਹਨਾਂ ਦੀ ਕਿਰਪਾ ਨਾਲ ਆਪਾਂ ਪਣੇ ਆਵਲੇ ਸੈਟਅਪ ਹੈ ਤੁਸੀਂ ਹਸਬੰਡ ਵਾਈਫ ਦੋਨੋਂ ਇੱਥੇ ਮਤਲਬ ਇਕੱਠਾ ਕੰਮ ਕਰਦੇ ਹੋ ਹਾਂਜੀ ਇਕੱਠਾ ਕਰਦੇ ਹਾਂ ਮੈਨੂੰ ਸਪੈਸ਼ਲ ਕੀ ਹੈ ਆਪਣੇ ਕੋਲ ਜਿਹੜਾ ਲੋਕੀ ਦੂਰੋਂ ਖਾਣ ਆਂਦੇ ਆ ਆਪਣੇ ਕੋਲ ਸਪੈਸ਼ਲ ਹੈਗੇ ਮੰਜੂਰੀਅਨ ਵਾਲੇ ਛੋਲੇ ਅੱਛਾ ਦਿਖਾਉਂਗੇ ਜ਼ਿਆਦਾ ਕੀ ਹੈਗਾ ਦਿਖਾਓ ਸਮਨ ਜੂਰਨ ਵਾਲੇ ਚੋਲੇ ਸਪੈਸ਼ਲਟੀ ਹੈ ਜਿਹੜੀ ਇੱਥੇ ਲੋਕ ਆਣ ਆਉਂਦੇ ਨੇ ਕਿਹੜਿਆਂ ਆਹ ਹੈਗੇ ਆਪਣੇ ਮਨਜੂਰਨ ਵਾਲੇ ਚੋਲੇ ਵਾ ਮੈਮੇ ਦੀ ਰੈਸিপি ਵੀ ਕੁਝ ਸਪੈਸ਼ਲ ਹੈ ਮਤਲਬ ਹਾਂਜੀ ਹਾਂਜੀ ਇਹ ਚ ਆਪਾਂ ਨਾ ਕੋਈ ਕੈਮੀਕਲ ਨਾ ਕੋਈ ਛੋਟਾ ਨਾ ਕੋਈ ਕੁਝ ਮਤਲਬ ਸੌਸ ਵਗੈਰਾ ਕੁਝ ਨਹੀਂ ਪਾਈ ਦੀ ਫਿਰ ਵੀ ਆ ਤੁਈ ਖਾ ਕੇ ਦੇਖੋਗੇ ਤੁਹਾਨੂੰ ਐਵੇਂ ਲੱਗੇਗਾ ਜਿਵੇਂ ਆਪਾਂ ਮਨਜੂਰਨ ਖਾਧਾ ਪਛਾਣਾਂ। ਹਾਂਜੀ। ਇਹਨਾਂ ਮਤਲਬ ਹੋਰ ਕੀ ਕੀ ਬਣਾਉਂਦੇ ਹੋ ਤੁਸੀਂ ਇਹਦੇ ਨਾਲ ਨਾਲ? ਹੋਰ ਇਹਦੇ ਨਾਲ ਆਪਣਾ ਰਾਜਮਾ ਵੀ ਹੈਗਾ। ਹਾਂ। ਰਾਜਮਾ ਤੇ ਆ ਦੋਨੋਂ ਇਕੱਠੇ ਹੀ ਲਾਇਏ ਸੀ ਆਪਾਂ ਇੱਥੇ। ਇਹ ਆ ਦੋਨੋਂ ਅਜੇ ਵੀ ਰੱਖੇ ਨੇ ਆਪਾਂ। ਓਕੇ। ਉਹਦੀ ਰਿਚਕ ਦੇਦੀਆਂ ਦਾ ਮੈਂ ਇੱਕਦਮ ਹਾਂਜੀ। ਲੋਕ ਕਿੰਨਾਂ ਪਸੰਦ ਕਰਦੇ ਮੈਨੂੰ? ਬਹੁਤ ਜ਼ਿਆਦਾ। ਰਿਸਪੌਂਸ ਵਧੀਆ। ਆਹ ਦੇਖੋ ਪਿੰਡੀ ਬਣਾਈ ਸੀ ਪਿੰਡੀ। ਅੱਛਾ। ਲੋਪਰ ਤੁਹਾਡੇ ਕੋਲ ਮਤਲਬ ਨਾਸ਼ਤਾ ਲੰਚ ਜੋ ਵੀ ਕਰਨਾ ਇੱਥੇ ਮਿਲ ਜਾਏਗਾ। ਹਾਂਜੀ। ਤੇ ਨਾਲ ਆਪਣੀ ਆਪਾਂ ਥੋੜਾ ਥੋੜਾ ਹੀ ਬਣਾਈ ਦਾ ਖਤਮ ਹੋ ਜੇ ਦੁਬਾਰਾ ਬਣਾ ਲੈਂਦੇ। ਹਾਂ। ਨੰਮ ਟੀਚਿੰਗ profession ਦੇ ਵਿੱਚੋਂ ਤੁਸੀਂ ਇਦਾਂ ਫੂਡ ਦਾ ਕੰਮ ਕੀਤਾ ਮੁਸ਼ਕਿਲਾਂ ਨਹੀਂ ਆਈਆਂ ਕਿ ਮਤਲਬ ਕਿ ਟੀਚਿੰਗ ਛੱਡ ਕੇ ਲੋਕਾਂ ਨੇ ਨਹੀਂ ਕਿਹਾ ਕਿ ਆ ਤੁਸੀਂ ਦੇ ਆ ਟੀਚਰ ਸੀਗੇ ਇਹ ਬਾਸਮਤੀ ਦਾ ਹੀ ਹਾਂਜੀ ਸੋ ਇਹ ਚਾਵਲ ਨੇ ਆ ਜਿਹੜੇ ਮੈਮ ਹੁਣੀ ਘਰੋਂ ਵਧਕ ਲੈ ਕੇ ਆਉਂਦੇ ਆ ਮੈਮ ਸਾਰਾ ਕੁਝ ਕਵਲ ਪ੍ਰੇਪੇਅਰ ਕਰਦੇ ਹੋ ਨਹੀਂ ਨਹੀਂ ਸਾਰਾ ਕੁਝ ਇੱਥੇ ਇੱਥੇ ਆ ਕੇ ਬਣਾ ਕਰਦੇ ਹੋ ਤੇ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ ਆਪਾਂ ਸਵੇਰੇ 10:30 ਵਜੇ ਤੱਕ ਆ ਜਾਂਦੇ ਆ ਇੱਥੇ ਤੇ ਸਾਰਾ ਕੁਝ ਮੈਂ ਇੱਥੇ ਸਾਰਾ ਕੁਝ ਇੱਥੇ ਬਣਾ ਲੈਂਦਾ ਹਾਂ ਪੜਨਾਂ ਦਾ ਹਸਬੰਦ ਹੁੰਦੇ ਤੁਹਾਡੇ ਹਾਂਜੀ ਦੋਵੇਂ ਇੱਕ ਦੂਜੇ ਨਾਲ ਰਲ ਮਿਲ ਕੇ ਸਪੋਰਟ ਕਰਦੇ ਆ ਇੱਕ ਦੂਜੇ ਨੂੰ ਸੋ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਹਸਬੰਡ ਨਾਲ ਵੀ ਬਾਜੀ ਬਾਜੀ ਜੀ ਖਾਲਸਾ ਹਾਂ ਬਾਜੀ ਜੀ ਖਦੇ ਜੀ ਬਾਜੀ ਕਿੰਨੀ ਕਿ ਖੁਸ਼ੀ ਮਹਿਸੂਸ ਹੁੰਦੀ ਆ ਹੁਣ ਤੇ ਮਤਲਬ ਅੰਮ੍ਰਿਤਸਰੀਆ ਦਾ ਪਿਆਰ ਮਿਲਣਾ ਸ਼ੁਰੂ ਹੋ ਗਿਆ ਹਾਂਜੀ ਜੀ ਬਹੁਤ ਖੁਸ਼ੀ ਹੁੰਦੀ ਵੀ ਜੀ ਬਹੁਤ ਚੜ੍ਹਦੀ ਕਲਾ ਮਹਿਸੂਸ ਹੁੰਦੀ ਹੈ ਕਿ ਆਪਣਾ ਅੰਮ੍ਰਿਤਸਰੀਆ ਭਰਾਵਾਂ ਨੇ ਭੈਣਾਂ ਨੇ ਬਹੁਤ ਸਾਥ ਦਿੱਤਾ ਬਹੁਤ ਸਪੋਰਟ ਦਿੱਤਾ ਜੋ ਰੇੜੀ ਦੇ ਆਪਣੇ ਕਸਟਮਰ ਜੋ ਖਾਣਾ ਛੱਡ ਗਏ ਸੀ ਇੱਕ ਕਈ ਹੁੰਦੇ ਨੇ ਜਿਵੇਂ ਕਿ ਆਈ ਜੀਨ ਦਾ ਧਿਆਨ ਰੱਖਦੇ ਨੇ ਹੋਰ ਸਾਫ ਸਪਾਈ ਹੋਰ ਬੜੇ ਤਰੀਕੇ ਦਾ ਧਿਆਨ ਜੋ ਰੱਖਦੇ ਨੇ ਵੱਡੇਡੇ ਘਰ ਦੇ ਮਤਲਬ ਆਪਣੇ ਕੋਈ ਵੀ ਅੱਜ ਕੱਲ ਆਪਣੇ ਬੱਚਿਆਂ ਨੂੰ ਗੰਦ ਖਵਾ ਕੇ ਰਾਜੀ ਨਹੀਂ ਹੈਗਾ ਸਾਥ ਉਤਰਾ ਖਾਣਾ ਚਾਹੁੰਦਾ ਆਪ ਅਸੀਂ ਵੀ ਹੋ ਗਏ ਤੁਸੀਂ ਵੀ ਹੋ ਗਏ ਤੇ ਆਪਾਂ ਉਹਨਾਂ ਨੂੰ ਦੁਬਾਰਾ ਰੇੜੀ ਤੇ ਸੱਦ ਲਿਆ ਕਿ ਇੱਕ ਵਧੀਆ ਤੁਸੀਂ ਆਈਦੀ ਰੋਟੀ ਖਾਓ ਘਰ ਵਾਲੇ ਮਸਾਲੇ ਘਰ ਵਾਲੀ ਹਰ ਚੀਜ਼ ਆਪਾਂ ਘਰ ਵਾਲੀ ਪਾਉਂਦੇ ਆ ਕੋਈ ਵੀ ਆਪਾਂ ਐਓ ਜੀ ਚੀਜ਼ ਨਹੀਂ ਪਾਉਂਦੇ ਜਿਸ ਨੂੰ ਕੋਈ ਹਾਰਮੋਨਿਕ ਇਹਨੂੰ ਕੋਈ ਤਕਲੀਫ ਹੋਏ ਬਿਮਾਰੀ ਹੋਏ ਜੋ ਹੀ ਆਪ ਖਾ ਸਕਦੇ ਹੋ ਹੀ ਆਪਾਂ ਲੋਕਾਂ ਨੂੰ ਖਵਾਉਂਦੇ ਆ ਲੋਕਾਂ ਦੇ ਵਿੱਚ ਗਲਝਣ ਬਣ ਗਿਆ ਲੋਕ ਕਹਿੰਦੇ ਨੇ ਕਿ ਰੈਸਟੋਰੈਂਟਾਂ ਦੇ ਖਾਣੇ ਵਧੀਆ ਹੁੰਦੇ ਜਿਹੜੇ ਕਾਰਟ ਹੁੰਦੇ ਆ ਆਮ ਤੌਰ ਤੇ ਲੱਗਦੇ ਉਹ ਗੰਦਗੀ ਪਰੋਸਦੇ ਆ ਪਰ ਮੈਨੂੰ ਲੱਗਦਾ ਕੀ ਹਾਈ ਜੀਂਦਾ ਧਿਆਨ ਜਿੰਨਾ ਅੱਜ ਕੱਲ ਜਿਹੜੇ ਸਟਰੀਟ ਵੈਂਡਰਸ ਆ ਕਾਰਟ ਵਾਲੇ ਰੱਖ ਲੈਨੇ ਉਹਨਾਂ ਤੇ ਰੈਸਟੋਰੈਂਟ ਵਾਂਗ ਨਹੀਂ ਰੱਖਦੇ ਕੋਈ ਵੇਖੋ ਇਹ ਆਪਣੇ ਆਪਣੇ ਨੀਤੀ ਦੀ ਗੱਲ ਹੁੰਦੀ ਆ ਕਿ ਲੋਕਾਂ ਨੂੰ ਕਿਵੇਂ ਦਾ ਖਾਣਾ ਖਵਾਉਣਾ ਔਰ ਰੈਸਟੋਰੈਂਟ ਵਾਲੇ ਕੋਈ ਸੋ ਜੋ ਕੋਈ ਚਾਹ ਠੀਕ ਵੀ ਹੋਣਗੇ ਜੋ ਵਧੀਆ ਲੋਕਾਂ ਨੂੰ ਖਾਣਾ ਖਵਾਉਂਦੇ ਨੇ ਠੀਕ ਹੈ ਇਹ ਆਪਣੇ ਤੇ ਡਿਪੈਂਡ ਕਰਦਾ ਕਿ ਲੋਕਾਂ ਨੂੰ ਕਿਹੋ ਜੀ ਚੀਜ਼ ਖਵਾਣੀ ਹੈ ਵਧੀਆ ਖਵਾਣੀ ਹੈ ਮਾੜੀ ਖਵਾਣੀ ਹੈ ਮਾੜੀ ਖਵਾਓਗੇ ਤਾਂ ਬੰਦਾ ਇੱਕ ਵਾਰ ਆਊਗਾ ਦੁਬਾਰਾ ਨਹੀਂ ਆਊਗਾ ਸਟਾਰਟਿੰਗ ਆਪਾਂ ਮੰਜੂਰ ਵਾਲੇ ਛੋਲੇ ਆਪਾਂ ਇੱਕ ਚਾਈਨੀਜ਼ ਡਿਸ਼ ਨੂੰ ਹੈਲਥੀ ਡਿਸ਼ ਲੈ ਕੇ ਆਏ ਆ ਹੈਲਥੀ ਵੇਜ ਲੈ ਕੇ ਆਏ ਕਿ ਬੱਚੇ ਸਾਡੇ ਕੋਲ ਸਪੈਸ਼ਲ ਹੁੰਦੇ ਨੇ ਖਾਣ ਵਾਸਤੇ ਜੋ ਮੈਂ ਚਾਂਪ ਬੋਨੋ ਨਾ ਉਹ ਚਾਂਪ ਵੀ ਮੈਂ ਸਪੈਸ਼ਲ ਲੱਭ ਕੇ ਲੈ ਕੇ ਆਉਣਾ ਠੀਕ ਹੈ ਪ੍ਰੋਪਰ ਸੋਇ ਦੀ ਨਹੀਂ ਹੁੰਦੀ ਮੈਂ ਝੂਠ ਬੋਲਾਂ ਹੁੰਦੀ ਮੈਦੇ ਦੀ ਆ ਪਰ ਸੋਇ ਮੈਂ ਲੱਭ ਕੇ ਇਹੋ ਜੀ ਚੀਜ਼ ਲੈ ਕੇ ਆਉਣਾ ਜੋ ਆਪਾਂ ਘਰੇ ਵਰਤਦੇ ਆਪਾਂ ਟੇਸਟ ਵਧੀਆ ਆਏ ਬੱਚੇ ਖਾਣ ਤੇ ਬੱਚਾ ਨੂੰ ਕੋਈ ਪ੍ਰੋਬਲਮ ਨਾ ਹੋਏ ਕੋਈ ਢੇਡ ਤਕਲੀਫ ਦੀ ਪ੍ਰੋਬਲਮ ਨਾ ਹੋਏ ਕੋਈ ਉਹ ਜੀ ਦਿੱਕਤ ਨਾ ਹੋਏ ਤੇ ਉਹ ਰੋਜ਼ ਸਾਡੇ ਕੋਲ ਚੀਜ਼ ਖਾਣ ਤੇ ਉਹ ਆਪਾਂ ਉਹ ਘਰ ਦੇ ਮਸਾਲੇ ਵਰਤਦੇ ਨੇ ਆ ਤੇ ਕੈਚ ਦੇ ਐਮ ਡੀ ਐਚ ਦੇ ਮਸਾਲੇ ਸਾਰੇ ਬ੍ਰਾਂਡਡ ਚੀਜ਼ ਵਰਤਦੀ ਦੀ ਆ ਪੈਕਟ ਖੁੱਲੀ ਜੀ ਕੋਈ ਨਹੀਂ ਵਰਤਦੀ ਦੀ ਆਪਾਂ ਤੇ ਢਾਬੇ ਰੈਸਟੋਰੈਂਟ ਬਣਾਉਂਦੇ ਨੇ ਲੋਕੇ ਚੀਜ਼ ਆਪਾਂ ਲਾਈ ਬਣਾਉਂਦੇ ਆ ਜਿਹੜੇ ਲੋਕੀ ਆਉਂਦੇ ਨੇ ਤੇ ਰੇੜੀ ਤੜਕੇ ਲੱਗ ਰਹੇ ਹੁੰਦੇ ਨੇ ਘਰ ਆ ਲਵਾਂਗੇ ਲੋਕੀ ਕਹਿੰਦੇ ਨੇ ਕਿ ਯਾਰ 스멜 ਘਰ ਵਾਲੀ ਲੱਗ ਰਹੀ ਹੈ ਜਦੋਂ ਮੰਮੀ ਤੜਕੇ ਲਾਉਂਦੀ ਹੈ ਤੇ ਕੋਈ ਭੈਣ ਤੜਕੇ ਲਾਉਂਦੀ ਤੇ ਹੋਜੀ 스멜 ਆਉਂਦੀ ਸਾਡੀ ਰੇੜੀ ਜਿਹੜੇ ਲੋਕਾਂ ਨੂੰ ਮਤਲਬ ਘਰ ਚ ਨਾਸ਼ਤਾ ਕਰੀਵੇ ਤੇ ਮਤਲਬ ਲੇਟ ਹੋ ਜਾਂਦੇ ਉਹ ਤੁਹਾਡੇ ਕੋਲ ਨਾਸ਼ਤਾ ਕਰਦੇ ਨੇ ਕੋਈ ਸਪੈਸ਼ਲ ਫੋਨ ਹੁੰਦੇ ਨੇ ਮੇਰੇ ਕੋਲ WhatsApp ਭਰਿਆ ਹੁੰਦਾ ਗੋਪੀ ਵਾਲੇ ਪਰੌਂਠੇ ਲਾ ਦਿਓ ਅਮੂਲੀ ਵਾਲੇ ਪਰੌਂਠੇ ਲਾ ਦਿਓ ਚਾਰ ਪਰੌਂਠੇ ਪੈਕ ਕਰ ਦਿਓ ਆਲੂ ਗੋਭੀ ਪੈਕ ਕਰ ਦਿਓ ਮੇਰੇ ਕੋਲ ਇਹੋ ਜਿਹੇ ਕਸਟਮਰ ਦੇ ਮੈਸੇਜ DM ਭਰੇ ਹੁੰਦੇ ਲੋਕੀ ਮਤਲਬ ਗੱਲਾਂ ਤਾਂ ਨਹੀਂ ਕਰਦੇ ਸੀਗੇ ਕਿ ਯਾਰ ਮਤਲਬ ਤੁਸੀਂ ਜੌਬ ਕਰਦੇ ਸੀਗੇ ਦੋਨੋਂ ਹਸਬੰਡ ਵਾਈਫ ਮੀਆਂ ਬੀਬੀ ਆ ਕੇ ਹੋ ਤੁਸੀਂ ਇਹੜੀ ਲਾ ਲਈ ਗੱਲਾਂ ਤਾਂ ਨਹੀਂ ਕਰਦੇ ਕਿ ਬਹੁਤ ਅਪਰੀਸ਼ੀਏਟ ਕੀਤਾ ਲੋਕਾਂ ਨੇ ਮੈਂ ਤਾਂ ਆਪਣੇ ਪੰਜਾਬ 'ਚ ਮਿਹਨਤ ਕਰ ਰਹੇ ਆ ਬਹੁਤ ਅਪਰੀਸ਼ੀਏਟ ਕੋਈ ਇਹ ਹੋ ਜਾ ਤਾਂ ਕੋਈ ਇੱਕ ਬੰਦਾ ਨਹੀਂ ਆਇਆ ਕਿ ਤੁਸੀਂ ਕੀ ਕੰਮ ਕਰ ਲਿਆ ਤੇ ਲੋਕਾਂ ਨੇ ਅਪਰੀਸ਼ੀਏਟ ਹੀ ਕੀਤਾ ਬਹੁਤ ਸਾਥ ਦਿੱਤਾ ਬਹੁਤ ਸਹਿਯੋਗ ਦਿੱਤਾ ਕਿ ਬਈ ਤੁਸੀਂ ਅੱਛਾ ਕੰਮ ਕਰ ਰਹੇ ਹੋ ਆਪਣੇ ਪੰਜਾਬ 'ਚ ਕੰਮ ਕਰ ਰਹੇ ਹੋ ਕਰਨਾ ਚਾਹੀਦਾ ਨੌਕਰੀਆਂ ਦੇ ਬੰਦਾ ਲਿਮਿਟਿਡ ਸੀਮਿਤ ਰਹਿ ਜਾਂਦਾ ਕਿ 10000 12000 ਤੋਂ ਬਾਅਦ ਤੇ ਬੰਦਾ ਨਹੀਂ ਸੋਚ ਪੰਦਾ ਨਾਖੋਸ਼ ਕਰਪੰਦਾ ਉਹਨਾਂ ਬੱਚੇ ਵਾਸਤੇ ਕੁਝ ਕਰਨਾ ਆਪਣੇ ਵਾਸਤੇ ਕੁਝ ਕਰਨਾ ਤੇ ਫਿਰ ਕੁਝ ਨਾ ਉਹਦੇ ਵੱਡਾ ਸੋਚਣਾ ਪੈਣਾ ਘਰ ਬੈ ਕੇ ਤੇ ਕੁਝ ਨਹੀਂ ਹੋਣਾ ਭਾਜੀ ਤੁਸੀਂ ਸਰਦਾਈ ਤੋਂ ਕੰਮ ਸ਼ੁਰੂ ਕੀਤਾ ਸੀਗਾ ਸਰਦਾਈ ਵੀ ਜਰੂਰ ਦਿਖਾਓ ਤੁਸੀਂ ਸਰਦਾਈ ਅਪ੍ਰੈਲ 'ਚ ਸਟਾਰਟ ਕੀਤਾ ਸੀ ਸਰਦਾਈ ਦਾ ਕੰਮ ਕੀਤਾ ਸੀ ਅਪ੍ਰੈਲ ਤੋਂ ਉਹ ਤੋਂ ਬਾਅਦ ਹੌਲੀ-ਹੌਲੀ ਆਪਾਂ ਇੱਥੇ ਆਏ ਆ ਆ ਤੁਸੀਂ ਸਰਦਾਈ ਮੇਰੀ ਚੈੱਕ ਕਰੋ ਮੈਂ ਲਗਾ ਦਿੰਦਾ ਇਹ ਸਰਦਾਈ ਹੁੰਦੀ ਏ ਇਹ ਸਰਦਾਈ ਮੇਰੀ ਬਿਨਾ ਬਰਫ਼ਤ ਹੁੰਦੀ ਏ ਬਿਨਾ ਬਰਫ਼ਤ ਕੋਈ ਠੰਡੀ ਕਿੱਦਾਂ ਕਰਦੇ ਇਹ ਠੰਡੀ ਮੈਂ ਤੁਹਾਨੂੰ ਦਿਖਾ ਦਿੰਦਾ ਕਨਸੈਪਟ ਇਹ ਠੰਡੀ ਇਸ ਤਰੀਕੇ ਨਾਲ ਹੁੰਦੀ ਏ ਵੇਖੋ ਜੈਲ ਪੈਡ ਪ ਕਿਉਂਕਿ ਲੋਕ ਕਹਿੰਦੇ ਕਿ ਜਿਹੜੀ ਡਾਰਕ ਮਤਲਬ ਉੱਚੋਂ ਆਪਾਂ ਬਰਫ਼ ਲਿਆਉਂਦੇ ਆ ਨਾ ਬਰਫ਼ ਕਾਨਿਆਂ ਤੋਂ ਉਹ ਖਾਣ ਯੋਗ ਨਹੀਂ ਹੁੰਦੀ ਉਸੇ ਬਾਹਰੋਂ ਠੰਡੀ ਕਰ ਸਕਦੇ ਆ ਬਰਫ਼ ਯੋਗ ਹੁੰਦੀ ਨਹੀਂ ਆਪਾਂ ਜੋ ਵੀ ਕੋਈ ਬਾਅਰ ਡਰਿੰਕ ਪੀਨੇ ਆ ਤੇ ਆਹ ਬਰਫ਼ ਨੂੰ ਬਿਲਕੁਲ ਪੀਣਾ ਨਹੀਂ ਚਾਹੀਦਾ ਇੱਥੇ ਕੋਈ ਗੰਦਗੀ ਉਹ ਮਤਲਬ ਐਵੇਂ ਉੱਥੇ ਲਿਖਿਆ ਹੁੰਦਾ ਬਰਫ਼ ਲੈਣ ਜਨ ਸਭਾ ਟਾ ਟਾ ਲਿਖਿਆ ਹੁੰਦਾ ਕਿ ਥਿਸ ਇਜ਼ ਨਾਟ ਫਾਰ ਯੂਜ਼ ਮਤਲਬ ਉਹ ਮੈਂ ਨਹੀਂ ਹੈਗੀ ਏ ਇਹ ਤੁਹਾਨੂੰ ਸਿਰਫ ਯੂਜ਼ ਵਾਸਤੇ ਹੈਗੀ ਆ ਖਾਣ ਪੀਣ ਵਾਸਤੇ ਨਹੀਂ ਹੈਗੀ ਤੇ ਆਪਾਂ ਉਹ برف ਪਾਈ ਦੀ ਨਹੀਂ ਤੇ ਲੋਕੀ ਮੇਰੇ ਕੋਲ ਅੱਜ ਵੀ ਸਰਦਾਈ ਬੜੀ ਦੂਰ ਦੂਰੋਂ ਪੀਨ ਹੁੰਦੇ ਨੇ ਕਿ ਦੇਖਦੇ ਨੇ ਕਿਹੜੀ ਚੀਜ਼ ਪਾਈ ਹੈ ਕਿਹੜੀ ਚੀਨੀ ਪਾਈ ਆ ਆਪਾਂ ਪਾਣੀ ਪਾਪਾ ਕੇ ਵਧਾਉਂਦੇ ਨਹੀਂ ਹੈਗੇ ਜੋ ਰਸਤੇ ਇੱਕ ਵਾਰੀ ਪੈ ਗਈ ਉਹ ਪੈ ਗਈ ਬਿਲਕੁਲ ਬਿਲਕੁਲ ਹਾਂ ਜੀ ਤੇ ਭਾਜੀ ਡਾਕਟਰ ਸਾਰਾ ਦਿਨ ਉਡੀਕਦੀ ਹੈ ਹਲਾ ਕਰ ਸਾਰਾ ਦਿਨ ਘਰੋਂ ਦੀ ਫੋਨ ਕਰਦੀ ਰਹਿੰਦੀ ਹੈ ਕੱਲੀ ਮਤਲਬ ਕਿਸ ਤਰ੍ਹਾਂ ਫਿਰ ਮੈਨੇਜ ਕਰਦੀ ਹੈ ਸਾਰਾ ਕੱਲੀ ਭਾਜੀ ਸਟਾਰਟਿੰਗ 'ਚ ਆਪਾਂ ਇਹੀ ਟ੍ਰਾਇਲ ਲਿਆ ਸੀ ਦੋ ਦਿਨ ਕੱਲਾ ਛੱਡ ਕੇ ਵੇਖਿਆ ਕਿ ਰਹੂਗੀ ਨਹੀਂ ਰਹੂਗੀ ਫਿਰ ਅੱਗੇ ਸੈਟਅਪ ਕਰਾਂਗੇ ਪਰ ਉਹ ਰੋਗੀ ਉਹਦਾ ਮਨ ਲੱਗ ਗਿਆ ਉਹ ਇੱਥੇ ਆ ਕੇ ਰਾਜੀ ਨਹੀਂ ਹੁੰਦੀ ਤੇ ਮੱਛਰ ਬਿਮਾਰੀ ਹੈਗੀ ਐ ਤੇ ਫਿਰ ਬੱਚਾ ਨਹੀਂ ਸਰਵਾਈਵ ਕਰ ਪਾਂਦਾ ਕਾਲ ਆਉਂਦੀ ਆ ਉਹਦੀ ਕਾਲ ਆਉਂਦੀ ਰਹਿੰਦੀ ਆ ਕਾਲ ਕਰਦੇ ਵੀ ਰਹਿੰਦੇ ਆ ਤੇ ਜੇ ਵੇਲ ਮਿਲਦੀ ਐ ਮੈਂ ਕਿਧੋ ਗੇੜੇ ਲਾਵੀ ਆਉਣਾ ਲਾਉਂਗੇ ਇਹ ਕਾਲ ਪੁੱਛੂਗੇ ਲਾਉਂ ਜ਼ਿਆਦਾ ਕਾਲ ਗੱਲ ਕਰਨੇ ਸੋ ਪਾਜੀ ਹੁਣੀ ਰੋਜ਼ ਆਪਣੀ ਡਾਕਟਰ ਨੂੰ ਘਰ ਛੱਡ ਕੇ ਇੱਥੇ ਆ ਰੋਜ਼ ਆਪਣੀ ਕਿਰਤ ਕਮਾਈ ਕਰਨ ਮਿਹਨਤ ਕਰਨ ਆਉਂਦੇ ਹੁਣ ਡਾਕਟਰ ਨੂੰ ਕਾਲ ਲਾਦੇ ਆ ਤੇ ਸਕੂਲ ਬਾਰੇ ਸਕੂਲ ਵਗੈਰਾ ਕਿਸ ਤਰ੍ਹਾਂ ਦਾ ਹੈ ਸਕੂਲ ਫਿਰੇ ਛੱਡ ਕੇ ਆਉਂਦੇ ਆ ਤੇ ਥੋੜਾ ਮਤਲਬ ਇਹ ਕਿ ਟਾਈਮ ਤੋਂ ਪਹਿਲਾਂ ਸਕੂਲ ਤੋਂ ਲੈ ਆਉਂਦੇ ਹਨ ਨੂੰ ਥੋੜਾ ਜਿਹਾ ਮਤਲਬ ਮੈਡਮ ਨੂੰ ਕਹਿ ਰੱਖਿਆ ਕਿ ਥੋੜਾ ਵਰਕ ਵਗੈਰਾ ਇਹਦਾ ਕਰਵਾ ਲਿਆ ਕਰੋ ਜਲਦੀ ਤੇ ਬਸ ਉਸ ਤਰੀਕੇ ਨਾਲ ਹੀ ਮੈਨੇਜ ਕਰੀ ਜਾਂਦੇ ਆ ਜਵੇਂ ਮੈਨੇਜ ਹੁੰਦਾ ਬਾਕੀ ਹੁੰਦਾ ਕਿਉਂਕਿ 25 ਦੀ ਇਹੋ ਜੀ ਏਜ ਹੈ ਜਿਹਦੇ ਵਿੱਚ ਉਹਨੂੰ ਲੋੜ ਹੈ ਆਪਣੇ ਮਾਪਿਆਂ ਦੀ ਲੇਕਿਨ ਤੁਸੀਂ ਵੀ ਆਪਣੀ ਮਤਲਬ ਮਿਹਨਤ ਕਰਨੀ ਵੀ ਜ਼ਰੂਰੀ ਹੈ ਨਾ ਪੈਸਾ ਵੀ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ ਬਹੁਤ ਮੀਂਹ ਚੀਜ਼ਾਂ ਮੈਨੇਜ ਕਰਨੀਆਂ ਔਕੀਆਂ ਨੇ ਮੁਸ਼ਕਿਲ ਤੇ ਭਾਈ ਬਹੁਤ ਹੁੰਦੀ ਨੈਟ ਰੋਡਿਸ ਵੀ ਜੀ ਨੂੰ ਯਾਚਨ ਕੋਈ ਗੱਲ ਚੋ ਭਾਜੀ ਹੁਣ ਡਾਕਟਰ ਨੂੰ ਕਾਲ ਲਗਾ ਰਹੇ ਹਾਂ ਸੋ ਦੀ ਜੀ ਆ ਉਹ ਮੈਨੂੰ ਕਾਲ ਆ ਰਹੀ ਜਾਂਦੀ ਆ ਓਏ ਓਏ ਫੋਨ ਚ ਲਾਉਂਦੀ ਰਹਿੰਦੀ ਹੈ ਨਾ ਨੈਟ ਚੱਲਦਾ ਰਹਿੰਦਾ ਫੋਨ 'ਚ ਕਾਰਟੂਨ ਤੇ ਲੱਗੀ ਹੁੰਦੀ ਹੈ ਆਪਣਾ ਆਰਾਮ ਨਾਲ ਚੋ ਭਾਜੀ ਜੇ ਅਪਾ ਫਿਰ ਮੈਮ ਨੂੰ ਕਹਿੰਦੇ ਆ ਇੱਧਰ ਪਲੇਟ ਲੱਗ ਰਹੀ ਆ ਆਪਾਂ ਪਲੇਟ ਦੇਖ ਲੈਂਦੇ ਆ ਇੱਧਰ ਆ ਜਾਂਦੇ ਹੁਣ ਆਪਾਂ ਮੈਮ ਇਹ ਮਤਲਬ ਦੱਸੋ ਜਰੂਰੀ ਨਾਲ ਨਾਲ ਆ ਮੰਚੂਰਨ ਵਾਲੇ ਛੋਲੇ ਚੌਲ ਦੀ ਪਲੇਟ ਲੱਗ ਰਹੀ ਆ ਸਰ ਇਹਨਾਂ ਕੀ ਪ੍ਰਾਈਸ ਹੈ ਗਾ ਇਸ ਪਲੇਟ ਦਾ ਇਸ ਪਲੇਟ ਦਾ ਪ੍ਰਾਈਸ ਹੈ 40 ਰੁਪਏ ਓਕੇ ਮੈਮ ਹਾਂ ਤੇ 830 ਰੁਪੀਸ ਅੱਛਾ 830 ਰੁਪੀਸ ਅੱਛਾ ਮਮ ਕੁਆਲਿਟੀ ਦੇ ਵਿੱਚ ਹਮੇਸ਼ਾ ਲੋਕ ਕਹਿੰਦੇ ਆ ਕਿ ਮਤਲਬ ਬੈਸਟ ਹੋਣੀ ਚਾਹੀਦੀ ਹੈ ਕੰਪਰੋਮਾਈਜ਼ ਤੇ ਨਹੀਂ ਕਿਸੇ ਤਰੀਕੇ ਦਾ ਨਹੀਂ ਨਹੀਂ ਕਿਸੇ ਚੀਜ਼ ਦਾ ਨਹੀਂ ਆਪਾਂ ਜਿਵੇਂ ਦੀ ਸਟਾਰਟਿੰਗ ਤੋਂ ਚੀਜ਼ ਦਿਖਾਈ ਸੀ ਨਾ ਅੱਜ ਵੀ ਆਪਣੀ ਉਮੀਦ ਹੀ ਹੁੰਦੀ ਹੈ ਟੇਸਟ ਵੀ ਕੁਆਲਿਟੀ ਵੀ ਕੁਆਂਟੀਟੀ ਸਭ ਕੁਝ ਸੇਮ ਆਪਾਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰਦੇ ਮਮ ਇੱਕ ਮਿੰਟ ਲਗਾ ਕੇ ਦੇਓ ਸਾਨੂੰ ਵੈਸੇ ਹੀ ਕਰਦੇ ਬਸ ਇੱਕ ਦੋ ਮਿੰਟ ਦਾ ਉਹ ਉਧਰ ਬਾਜੀ ਹੋਣੀ ਹੈ ਕੋਈ ਨੈਟਵਰਕ ਤੋਂ ਚੱਲ ਰਿਹਾ ਮੈਨੂੰ ਬਿਲਕੁਲ ਕੋਈ ਗੱਲ ਨਹੀਂ ਬਾਜੀ ਅਸੀਂ ਮਤਲਬ ਜਾਣਦੇ ਆ ਕਿੰਨੀ ਤੁਸੀਂ ਮਿਹਨਤ ਕਰਦੇ ਹੋ ਡੇਲੀ ਇੱਥੇ ਆ ਕੇ ਸੋ ਅ ਮਤਲਬ ਪੰਜਾਬੀ ਹਮੇਸ਼ਾ ਮਿਹਨਤ ਕਰਨ ਲਈ ਜਾਣੇ ਜਾਂਦੇ ਆ ਸੋ ਤੁਸੀਂ ਵੀ ਇੱਥੇ ਦੇਖਦੇ ਹੋ ਕਿ ਕਿੰਨੀ ਮਿਹਨਤ ਹੈ ਭਾਜੀ ਹੁਣਾਂ ਦੀ ਰੋਹ ਇੱਥੇ ਆਉਂਦੇ ਨੇ ਅ ਭਾਜੀ 11:00 ਵਜੇ ਆ ਜਾਂਦੇ ਹਾਂ ਰੋਹ ਹਾਂਜੀ 10:30 11:00 ਦੇ ਵਿੱਚ ਪਹੁੰਚ ਜਾਂਦੇ ਆ ਆਪਾਂ ਇੱਥੇ ਜੀ ਤੇ ਉਸ ਤੋਂ ਬਾਅਦ ਤੇ ਸਮਾਨ ਬਣਾਣਾ ਚੱਲੋ ਜਾਂਦਾ ਕਸਟਮਰਸ ਫੇਰੇ ਫੇਰੇ ਆਪਣੇ ਕੋਲ ਆਣੇ ਚੱਲੋ ਜਾਂਦੇ ਨੇ ਛਰਦਾਈ ਆਪਣੀ ਰੈਡੀ ਹੁੰਦੀ ਛਰਦਾਈ ਮੈਂ ਘਰੋਂ ਬਣਾ ਕੇ ਲੈ ਕੇ ਆਉਣਾ ਇੱਥੇ ਕੋਈ ਰਗੜਾ ਲਾਉਂਦਾ ਟਾਈਮ ਨਹੀਂ ਲਾਉਂਦਾ ਭਾਜੀ ਜਾਣਦੇ ਕਿੰਨੇ ਵਜ ਕਦੇ 4 ਵਜੇ ਕਦੇ 5 ਵਜੇ ਜਦ ਵਿੱਚ ਟੌਪਰ ਕੀ ਦੇ ਹਾਂ ਘੰਟਾ ਲੈ ਜਮਾ 2 1.5 ਵੇਲੇ ਖਤਮ ਹੋ ਜਾਂਦਾ ਸੌਦਾ ਤੁਹਾਨੂੰ ਦੁਬਾਰਾ ਆਪਾਂ ਬੁਲਾ ਦਈਏ ਭਾਈ ਭਾਜੀ ਜ਼ਰੂਰ ਮੈਨੂੰ ਪਿਆਓ ਬਿਲਕੁਲ ਜੀ ਜ਼ਰੂਰ ਬੁਲਾ ਦਈਏ ਸਦਾਈ ਇਹ ਅੱਜਕੱਲ ਵੈਸੇ ਬੜੀ ਮਸ਼ਹੂਰ ਹੋ ਗਈ ਆਪਣੇ ਹੰਸ ਸਿੰਘਾਂ ਨੇ ਬੁਲੀ ਸ਼ੁਰੂ ਕਰ ਦਿੱਤੀ ਬਿਲਕੁਲ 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 ਸਦਾਈ ਆਪਾਂ ਤੁਹਾਨੂੰ ਬੁਲਾਉਨੇ ਆ ਸੋ ਸਦਾਈ ਹੈ ਸਪੈਸ਼ਲ ਆਹ ਫੋਨ ਲੱਗ ਗਿਆ ਫੋਨ ਲੱਗ ਗਿਆ ਡਾਕਟਰ ਦਾ ਭਾਈ ਹਲੋ ਹਾਂਜੀ ਪੁੱਤ ਸਹਿਜਪੁਰ ਕੀ ਕਰ ਰਹੇ ਪੁੱਤ ਕੋਈ ਨਹੀਂ ਅੱਜ ਤੱਕ ਤਾਂ ਮਜੀ ਵੀ ਦੇ ਰੋਮ ਪਾਚੇ ਬੰਦੇ ਕਰ ਤੇ ਵੀ ਦੇਖ ਰੋਟੀ ਬ੍ਰੈਡ ਜੰਮ ਦੇ ਕੇ ਆ ਬ੍ਰੈਡ ਜੰਮ ਵੀ ਖਾ ਲਿਆ ਹਾਂਜੀ ਖਾ ਲਿਆ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਠੀਕ ਹੈ ਟੀਵੀ ਦੇਖ ਰਹਿਣਾ ਆਰਾਮ ਨਾਲ ਤੇਰੇ ਪਾ ਕੋਈ ਸ਼ੈਤਾਨੀ ਨਾ ਕਰਿਓ ਠੀਕ ਹੈ ਕੋਈ ਵੀ ਥੋੜੇ ਦਰ ਚ ਆ ਜਾਾਂਗੇ ਠੀਕ ਆਪਾਂ ਹਾਂਜੀ ਕਿੰਦੇ ਨੂੰ ਪੂਰਾ ਫੋਨ ਤੋਂ ਗੰਦਾ ਬਣ ਜਾਂਦਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚੱਲ ਠੀਕ ਹੈ ਠੀਕ ਹੈ ਬਈ ਰੋਟੀਆਂ ਖਾ ਕੇ ਰੱਖੀ ਆਪਾਂ ਆਵਾਂਗੇ ਥੋੜੇ ਜਿਲੇ ਠੀਕ ਹੈ ਉਹ ਗੋ ਬਾਈ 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 ਬੱਚੀ ਵੀ ਸਿੱਖ ਗਈ ਹਨ ਮਤਲਬ ਆਪੇ ਮੈਨੇ ਵਿਗਾਦੀ ਆ ਉਹ ਡੌਗੀ ਰੱਖਿਆ ਅੱਛਾ ਡੌਗੀ ਕਦੇ ਕਦੇ ਨਿਸ਼ਾਨ ਕਰ ਦਿੰਦਾ ਇਹਨੂੰ ਡੌਗੀ ਰੱਖਿਆ ਐਨੀਮਲ ਫਰ ਰਿਓ ਫਿਰ ਦਨਾਂ ਹਾਂਜੀ ਹਾਂਜੀ ਡੌਗੀ ਰੱਖਿਆ ਆਪਣੀ ਸਰਦਾਈ 30 ਰੁਪਏ ਦਾ ਗਲਾਸ ਹੈਗਾ ਜੀ 30 ਰੁਪਏ ਦਾ ਗਲਾਸ ਹਾਂਜੀ ਕੀ ਆ ਬਾਰੇ ਵੱਡਾ 50 ਦਾ ਛੋਟਾ 30 ਦਾ ਅੱਛਾ ਜੀ ਆਪਾਂ ਸਾਰੇ ਵਾਸਤੇ ਸੋਚਿਆ ਮੈਂ ਕੋਈ ਰਕਚਲੇ ਵੀਰ ਵੀ ਆਉਂਦੇ ਨੇ ਸਾਰੇ ਆਉਂਦੇ ਨੇ ਹਰ ਕੋਈ ਪੀ ਸਕਦਾ ਇਹਨੂੰ ਤੇ ਭਾਜੀ ਇਹਦੇ ਵਿੱਚ ਮਤਲਬ ਜਿਹੜੀਆਂ ਮੇਨ ਇੱਥੇ ਨਾ 12 ਆਈਟਮਾਂ ਪਾਉਣਾ ਇੱਥੇ ਸੌਫ ਹੋ ਗਏ ਮੋٹے ਚਾਰ ਮਗਜ ਹੋ ਗਏ ਚਾਰੋ ਤਰੀਕੇ ਦੇ ਖਸਕਾਸ ਹੋ ਗਈ ਬਾਦਾਮ ਹੋ ਗਏ ਕਾਜੂ ਹੋ ਗਏ ਸਫੇਦ ਮੁਸਲੀ ਵੀ ਐਡ ਆਨ ਕਰਦਾ ਮੈਂ ਸਫੇਦ ਮੁਸਲੀ ਕੋਈ ਨਹੀਂ ਪੋਂਦਾ ਉਹ ਆਪਣੇ ਜੋੜਿਆਂ ਦਰਦ ਵਾਸਤੇ ਆਪਣੇ ਮਤਲਬ ਸਰੀਰ ਨੂੰ ਕਹਿੰਦੇ ਨੇ ਇਨਸਟੈਂਟ એનર્ਜੀ ਵਾਸਤੇ ਉਹ ਵਧੀਆ ਹੁੰਦੀ ਆ ਪਰ ਗਰਮ ਹੁੰਦੀ ਆ ਮੈਂ ਥੋੜੀ ਪੋਂਦਾ ਜਿਵੇਂ ਜਿਵੇਂ ਮੌਸਮ ਠੰਡਾ ਹੋਊਗਾ ਫਿਰ ਉਹਦੀ ਵਰਤੋਂ ਆਪਾਂ ਜ਼ਿਆਦਾ ਕਰਾਂਗੇ। ਇਹ ਦੇਸੀ એનર્ਜੀ ਡਰਿੰਕ ਆ ਪੰਜਾਬੀ। ਦੇਸੀ એનર્ਜੀ ਡਰਿੰਕ ਹੈਗੀ ਆ। ਨਾਲੇ ਦੁੱਧ ਉਤੋਂ ਪਾਣੀ ਬਾਕੀ ਆ। ਅੱਜ ਲੋਕਾਂ ਦੇ ਕੋਲਡਿੰਗਾਂ ਦਾ ਰੁਝਾਨ ਕਰਦੇ ਆ ਕੋਲਡਿੰਗਾਂ ਪੀਦੇ ਆ। ਕੋਈ ਫਾਇਦਾ ਨਹੀਂ ਹੈਗਾ ਮੇਰਾ ਜ਼ਹਿਰ ਹੈਗਾ। ਤੇ ਉਤੋਂ ਬਾਅਦ ਇੱਥੇ ਦੇਸੀ ਸ਼ੱਕਰ ਐਡ ਹੁੰਦੀ ਆ। ਲੋਕੀਏ ਸ਼ੂਗਰ ਵਾਲੇ, ਬੀਪੀ ਵਾਲੇ ਕੋਈ ਵੀ ਪੀ ਸਕਦਾ ਇਹਨੂੰ। ਪੂਰੀ ਪ੍ਰੋਪਰ ਗਾੜੀ ਹੈ ਨਾ ਸਰਦਾਈ ਮਤਲਬ ਇਹ ਨਹੀਂ ਕਿ ਪਤਲੀ ਆ। ਤੁਸੀਂ ਦੇਖੋ ਮਤਲਬ ਗਲਾਸ 'ਚ ਆਖ ਪਾਣੀ ਵੀ ਨਹੀਂ ਦਿਖ ਰਿਹਾ। ਕਿੰਨੀ ਬਾਜੀ ਨਹੀਂ ਉਹਨਾਂ ਨੇ ਗਾੜੀ ਮਤਲਬ ਸਰਦਾਈ ਬ ਵਿੱਚ ਨਹੀਂ ਬਾਜੀ ਬਰਫ਼ ਪਾਉਂਦੀ ਜਿਆਦਾਤਰ ਲੋਕ ਗਲਤੀ ਕੀ ਕਰਦੇ ਆ ਜਿਹੜੀ ਖਾਣ ਪੀਣ ਵਾਲੀ ਚੀਜ਼ ਹੁੰਦੀ ਉਹਦੇ ਵਿੱਚ ਪਾ ਦਿੰਦੇ ਬਰਫ਼ ਉਹ ਬਰਫ਼ ਆਪਣੇ ਲਈ ਕੰਜ਼ਿਊਮੇਬਲ ਨਹੀਂ ਹੁੰਦੀ ਨੁਕਸਾਨ ਕਰਦੀ ਆ ਕਿਤੇ ਨਾ ਕਿਤੇ ਭਾਜੀ ਨੇ ਉਸ ਚੀਜ਼ ਦਾ ਖਾਸ ਧਿਆਨ ਰੱਖਿਆ ਹੁਣ ਮੈਂ ਮੈਂ ਇਹਨੂੰ ਕਹੂੰਗਾ ਨਾ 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 ਮੰਚੂਰੀਆਂ ਜਾਵਲ ਦੀ ਇਹ ਸਾਡੀ ਸਪੈਸ਼ਲ ਬੇਡ ਆ ਉਹ ਵੀ ਲਾਓ ਬਾਜੀ ਤੁਸੀਂ ਲਾ ਦਿਓ ਜੀ ਆਹ ਲਓ ਜੀ ਤੁਹਾਨੂੰ ਮੰਚੂਰੀਆਂ ਚੋਲੇ ਚੋਲੇ ਹਾਂਜੀ ਹਾਂਜੀ ਬਾਅਦ ਇਥੇ ਚੱਲ ਰਹਿੰਦਾ ਜੀ ਐਵੇਂ ਕਰੇ ਇਹ ਉਹ ਬਿਜ਼ੀ ਕਦੇ ਮੈਂ ਬਿਜ਼ੀ ਹਮਮ ਰਾਦ ਮਿਲ ਕੇ ਹੀ ਆ ਸਾਡਾ ਰਾਦ ਮਿਲ ਕੇ ਭਾਜੀ ਹੁੰਦਾ ਰਹਿੰਦਾ ਹਾਂ ਕੋਈ ਸੋ ਇਹ ਸਪੈਸ਼ਲ ਬੰਦਾ ਤੁਹਾਡੇ ਚਾਵਲ ਆ ਗਏ ਹਾਂਜੀ ਹਾਂਜੀ ਇਹ ਆਪਣੇ 22 ਮਤੀ ਰਾਈਸ ਆ ਜਾਣਗੇ ਇਹ ਸਿਰਫ 40 ਰੁਪਏ ਦੀ ਪਲੇਟ ਹੈਗੀ ਜੀ ਆਪਣੀ ਅੱਛਾ ਜੀ ਇਹ ਭਰ ਕੇ ਕੰਟੇਨਰ ਜੋ ਸਟਾਰਟਿੰਗ ਤੋਂ ਪਹਿਲੇ ਦਿਨ ਤੋਂ ਜੋ ਚੀਜ਼ ਰੱਖੀ ਹੈ ਨਾ ਉਹੀ ਹੈਗੀ ਜੀ ਇਹ ਨਹੀਂ ਕਿ ਕੋਈ ਮਤਲਬ ਨਹੀਂ ਨਹੀਂ ਕੰਮ ਚੱਲ ਪਿਆ ਦੇ ਕਾਲੀ ਰੇਟ ਵਧਾ ਦਿਓ 10 ਵਧਾ ਦਿਓ ਰੇਟ ਵਧਾ ਦਈਏ ਤੇ ਕੁਝ ਵੀ ਕਰ ਦਈਏ ਉਹ ਵਾਲਾ ਕੰਮ ਆਪਣੇ ਕੋਲ ਨਹੀਂ ਹੈਗਾ ਤੇ ਬਿਲਕੁਲ ਬਿਲਕੁਲ ਬਾਜੀ ਬਿਲਕੁਲ ਰਿਚ ਗ੍ਰੀਪਿਆ ਆਪਣੇ ਟ੍ਰਿਪਲ ਡਾਲਰ ਛੋਲੇ ਆ ਗਏ ਜੀ ਅੱਛਾ ਜੀ ਇਹ ਟ੍ਰਿਪਲ ਡਾਲਰ ਹੁੰਦੇ ਨੇ ਛੋਲੇ ਤੁਹਾਨੂੰ ਆਪਣੇ ਆਪ ਦੇਖਣਗੇ ਛੋਲੇ ਜੀ ਮਤਲਬ ਕੋਈ ਖਾਸ ਗੱਤ ਹੈ ਤਾਂ ਖਾਸ ਹਾਂਜੀ ਜੀ ਛੋਲੇ ਦੋ ਤਿੰਨ ਤਰੀਕੇ ਦੇ ਹੁੰਦੇ ਨੇ ਇੱਕ ਤਾਂ ਨਾਰਮਲ ਛੋਲੇ ਹੁੰਦੇ ਨੇ ਜੋ ਆਪਣੇ ਆਪ ਤੁਸੀਂ ਪੁਰ ਚੈਨਲ ਖਾਂਦੇ ਹੋ ਉਹ ਡਬਲ ਡਾਲਰ ਹੁੰਦੇ ਨੇ ਇਹ ਹੁੰਦੇ ਨੇ ਟ੍ਰਿਪਲ ਡਾਲਰ ਅੱਛਾ ਜੀ ਸਭ ਤੋਂ ਮਹਿੰਗੇ ਛੋਲੇ ਇਹੀ ਹੁੰਦੇ ਨੇ ਇਹਨੂੰ ਕਾਬੁਲੀ ਚਨੇ ਬੋਲਦੇ ਆ ਪੈਂਦੀ ਜੀ ਆ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਵੇਂ ਚਨੇ ਦਾ ਇੱਕ ਅਲੱਗ ਅਲੱਗ ਦਾਣਾ ਉੱਤੇ ਆ ਰਿਹਾ ਕਾਮੀ 40 ਰੁਪਏ ਦੇ ਵਿੱਚ ਦਈ ਜਾਂਦੇ ਹੋ। ਅੱਜ ਵੀ ਵਧੀਆ ਮਤਲਬ ਮਾਰਜਿਨ ਵੱਧ ਜਾਂਦਾ। ਪੱਤ ਚੱਲੀ ਜਾਂਦਾ ਵੀ ਚੱਲੀ ਜਾਂਦਾ। ਹੂੰ। ਟੇਸਟ ਕਰ ਲੈਂਦੇ ਆ ਸੋ ਬਾਜੀ ਇੱਕਦਮ ਮੈਂ ਤੇ ਸ਼ਦਾਈ ਪਲੇਨ ਜੁਆਏ ਕਰ ਰਹੇ ਹਾਂ। ਨਾਲ ਨਾਲ ਦੋਵੇਂ ਦੇਖ ਲੈਨੇ ਟੇਸਟ ਕਿੱਦਾਂ ਵਾਲਾ। ਇਹ ਆਪਣਾ ਸੈਲਡਾ ਸੈਲਡ ਆਪਾਂ ਇਹ ਕੀ ਜ਼ਿਆਦਾ ਕੱਟ ਕੇ ਰੱਖਦੇ ਨਹੀਂ ਹੈਗੇ। ਹੂੰ। ਥੋੜਾ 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 ਕੱਟਦੇ ਰਹਿਣੇ ਆ। ਇਹ ਧਨੀਆ ਪੁਦੀਨੇ ਚਟਣੀ ਆ ਗਈ। ਹੂੰ। ਲੋਕੀ ਰੰਗਤ ਵਾਸਤੇ ਕਲਰ ਪਾਉਂਦੇ ਨੇ। ਹੂੰ। ਆਪਾਂ ਇਹ ਚ ਪਾਲਕ ਪਾਉਂਦੇ ਆ। ਅੱਛਾ ਪਾਉਂਦੇ। ਸਿਹਤ ਵਾਸਤੇ ਵਧੀਆ ਹੁੰਦੀ ਹੈ। ਉਹ ਵੀ ਸਿਹਤ ਇਹ ਆਪਾਂ ਪਾਲਕ ਬਣਨੇ ਆ ਅੱਗੇ ਕਾਟੂ ਜਾਂਦਾ ਹੁੰਦਾ ਸੀਗਾ ਚਬੜੀ ਪਾਲਕ ਜਾਂਦਾ ਹੁੰਦਾ ਸੀਗਾ ਉਹ ਪਾਇਆ ਆ ਤੁਹਾਡੀ ਪਲੇਟ ਤਿਆਰ ਹੋ ਗਈ ਜੀ ਹੁਣ ਇੱਕ ਚੀਜ਼ ਹੋਰ ਆਉਗੀ ਆਪਣੀ ਲੋਕੀ ਪਤਾ ਕੀ ਕੀ ਗ੍ਰੀਨ ਚੌਕਲੇਟ ਵਗੈਰਾ ਕੀ ਕੀ ਬੋਲਦੇ ਨੇ ਅਬ ਇਹ ਆਪਣੀ ਫਰਾਈ ਮਿਰਚ ਹੈਗੀ ਬੇਸਨ ਵਾਲੀ ਅਜਾ ਮਿਰਚ ਫਰਾਈ ਕੀਤੀ ਬੇਸਨ ਲਾ ਕੇ ਕੀ ਬਾਤ ਹੈ ਮੇਰਾ ਕੋਈ ਪ੍ਰਾਈਸ ਨਹੀਂ ਹੈਗਾ ਵੀ 40 ਰੁਪਏ ਜੀ ਉਹ ਜਸਰੀ ਨਾਲ ਇੱਕ ਖਾਓ ਭਾਵੇਂ ਤਿੰਨ ਖਾਓ ਸੋ ਇਹ ਬਾਜੀ ਹੁਣਾਂ ਦੀ ਸਪੈਸ਼ਲ ਨਾਲ ਕਹਿੰਦੇ ਬੇਸਨ ਨਾਲ ਮਿਰਚ ਕੀਤੀ ਹੋਈ ਆ ਸੋ ਆਪਾਂ ਟੇਸਟ ਕਰ ਲੈਂਦੇ ਹਾਂ ਹੁਣ ਇਹਨੂੰ ਕਿੱਦਾਂ ਦਾ ਟੇਸਟ ਹੈ ਭਾਈ ਹੋਰ ਬਹੁਤ ਸਾਰਾ। ਬਜੀ ਜਿਹੜਾ ਇੱਕ ਵਾਰ ਖਵਾ ਦੇ ਮੈਨੂੰ ਲੱਗਦਾ ਬਾਅਦ ਬਾਅਦ ਆ ਹੀ ਜਾਂਦਾ ਹੁਣ ਫਿਰ। ਬਾ ਪਿਆਰ ਗੁਰਰਾਮ ਦੀ ਕਿਰਪਾ ਹੈਗੀ ਆ ਭਰਾਵਾਂ ਨੂੰ ਕੋ ਕਹਿੰਦੇ ਨੇ ਜੀ ਇੱਕ ਵਾਰੀ ਵਧੀਆ ਖਵਾਓਗੇ ਤੇ ਉਹ ਮੋੜ ਮੋੜ ਕੇ ਆਉਣਗੇ। ਚਟਨੀ ਨਾਲ ਦੀ ਪੂਰੀ ਸਮਝੋਗਾ। ਚਟਨੀ ਆਪਣੀ ਫਰੈਸ਼ ਬਣਦੀ ਹੈ। ਲੋਕਾਂ ਨੂੰ ਲੱਗਦਾ ਤਾਂ ਕਿ ਫਲੇਵਰ ਜਿਵੇਂ ਜੋ ਹੋਣਾ ਚਾਹੀਦਾ। ਚਟਨੀ ਆਪਣੀ ਫਰੈਸ਼ ਬਣਦੀ ਹੈ ਆਪਾਂ ਇਹ ਨਹੀਂ ਕਿ ਸਵੇਰ ਦਾ ਕੰਮ ਘਟਾਉਣ ਵਾਸਤੇ ਰਾਤ ਨੂੰ ਮਲਾ ਕੇ ਰੱਖ ਦਈਏ। ਸਵੇਰੇ ਹੀ ਬਣੂਗਾ ਜੋ ਬਣੂਗਾ। نوвање ਕਿੰਨੇ ਵਜੋਂ ਉਠਦੇ ਆਂਦੇ ਸਵੇਰੇ ਤੇਰੇ ਭਾਜੀ ਮੇਰੀ ਵਾਈਫ ਉੱਠ ਜਾਂਦੀ 5 ਵਜੇ ਉੱਠ ਜਾਂਦੀ ਆ ਮੈਂ ਤਾਂ ਕਹਿਆ লেਟੀ ਉੱਠਦਾ ਮੈਂ ਆਪਣੀ ਗੱਲ ਕੀ ਕਰਾਂ ਮੈਂ ਥੋੜਾ ਆਰਾਮ ਨਾਲ ਉੱਠਦਾ ਉਹਨੂੰ ਬਣਾਉਣਾ ਹੁੰਦਾ ਸਾਰਾ ਕੁਝ ਤੇ ਉਹ 5 ਵਜੇ ਉੱਠ ਕੇ ਲੱਗੀ ਹੁੰਦੀ ਸਾਰਾ ਕੁਝ ਬਣਾਉਣ ਨੂੰ ਤੇ ਕਿ ਸਵੇਰੇ ਹੀ ਸਾਰਾ ਕੁਝ ਆ ਵੀ ਚਟਨੀ ਮਸਾਲੇ ਵਗੈਰਾ ਸਭ ਕੁਝ ਪੀਸ ਕੇ ਲੈ ਕੇ ਆਉਨੇ ਆ ਤੇ ਬਾਕੀ ਸਭ ਕੁਝ ਇੱਥੇ ਬੰਦ ਆ ਗਿਆ ਕੀ ਆ ਬਾਰੇ ਭਾਜੀ ਭਾਜੀ ਹੁਣ ਜਾਂਦੇ ਜਾਂਦੇ ਆ ਲੋਕੇਸ਼ਨ ਦੱਸ ਦਿਓ ਟਾਈਮਿੰਗ ਦੱਸ ਦਿਓ ਜਿਹੜੇ ਅੰਬਸਡਰ ਆਉਂਦੇ ਨੇ ਪਿਆ ਜਿਹੜੇ ਸਵਾਦ ਦੀ ਚਟੋੜੇ ਨਹੀਂ ਖਾਣ ਪੀਣ ਦਾ ਸ਼ੌਂਕ ਰੱਖਦੇ ਨੇ ਉਹ ਵੀ ਇੱਥੇ ਆ ਸਕਦੇ ਨੇ ਲੋਕੇਸ਼ਨ ਮੈਂ ਦੱਸ ਦੇਣਾ ਮੈਂ ਤੁਹਾਨੂੰ ਕੀ ਹੋਰ ਦੱਸਣਾ ਚਾਹਣਾ ਆਪਣੇ ਕੋਲੇ ਇੱਕ ਥਾਲੀ ਹੁੰਦੀ 40 ਰੁਪਏ ਦੀ ਅੱਛਾ ਜੀ ਤੇ ਚਾਰ ਫੁਲਕੇ ਦੋ ਸਬਜ਼ੀਆਂ ਤੇ ਸੈਲਡ ਤੇ ਨਾਲੇ ਥੋੜੇ ਚੌਲ ਅੱਛਾ ਜੀ ਉਹ ਆਪਾਂ 40 ਰੁਪਏ ਥਾਲੀ ਵੇਚਦੇ ਆ ਤੇ ਆਪਣੇ ਜੋ ਅੰਮ੍ਰਿਤਸਰ ਦੇ ਰਾਈਡਰ ਹੈਗੇ ਨੇ ਟਮਾਟੋ ਸਵੀਗੀ ਬਲਿੰਕਟ ਜੋ ਵੀ ਕਿਸੇ ਪ੍ਰਕਾਰ ਦੇ ਵੀ ਰਾਈਡਰ ਹੈਗੇ ਨੇ ਹੌਣ ਡਿਊਟੀ ਹੁੰਦੇ ਨੇ ਰੋਟੀ ਨਹੀਂ ਖਾ ਸਕਦੇ ਉਹ ਸਾਡੇ ਕੋਲ ਹੌਣ ਉਹ ਥਾਲੀ ਉਹਨਾਂ ਨੂੰ 10 ਰੁਪਏ ਲੈਸ ਤੇ ਮਿਲੂਗੀ ਸਿਰ ਰਾਈਡਰ ਵਾਸਤੇ ਕਿਆ ਬਾਤ ਹੈ ਉਹਨਾਂ ਨੂੰ ਮਤਲਬ 30 ਰੁਪਏ ਦੇ ਵਿੱਚ ਉਹਨਾਂ ਵਾਸਤੇ 30 ਰੁਪਏ ਥਾਲੀ ਜਾਈਗੀ 30 ਰੁਪਏ ਚ ਚਾਹ ਫੁਲਕੇ ਨਾਲ ਸਬਜ਼ੀਆਂ ਚਾਹ ਫੁਲਕੇ ਨਾਲ ਦੋ ਸਬਜ਼ੀਆਂ ਨਾਲ ਸੈਲਡ ਮੈਂ 40 ਜੇ ਸਬਜ਼ੀ ਰਿਕਨ ਵੀ ਕਰ ਦਿੰਦਾ ਉਹੀ ਰੇਟ ਦੇ 30 ਰੁਪਏ ਦੇ ਵਿੱਚ ਉਹਨਾਂ ਉਹ 40 ਰੁਪਏ ਥਾਲੀ ਹੈ ਉਹਨਾਂ ਵਾਸਤੇ 30 ਰੁਪਏ ਥਾਲੀ ਹੈ ਬਸ ਉਹ ਗੱਲ ਇਹ ਹੈ ਕਿ ਬਸ ਔਨ ਡਿਊਟੀ ਹੁਣ ਆਪਣੀ ਰਾਈਡਿੰਗ ਕਰ ਰਹੇ ਹੁਣ ਤੁਸੀਂ ਆਪ ਵੀ ਇਹ ਕੰਮ ਕਰਦੇ ਸੀ ਕਿਹੜੀ ਮਜਬੂਰੀ ਸਮਝ ਰਹੇ ਹੋ ਤੁਮ ਲੰਘਿਆ ਆ ਤੇ ਮੈਨੂੰ ਪਤਾ ਹੈ ਇਸ ਬਾਰੇ ਕਿ ਕੀ ਆਪਾਂ ਕਿਵੇਂ ਭੁੱਖੇ ਪਾਣੇ ਕੰਮ ਕਰਦੇ ਰਹਿੰਨੇ ਆ ساری ਦਿਹਾੜੀ ਤੇ ਸੰਗੀ ਰੋਟੀ ਨਹੀਂ ਮਿਲਦੀ ਕਿਤੇ ਘਰ ਦੀ ਰੋਟੀ ਖਾਣ ਦਾ ਮਨ ਕਰਦਾ ਤਾਂ ਮੇਰੇ ਕੋਲ ਵੀਰ ਜ਼ਰੂਰ ਆਉਣ ਤੇ 10 ਰੁਪਏ ਲੈ ਕੇ ਆਪਣਾ ਕੰਮ ਕਰੀਂ। ਕੀ ਆ ਬੰਦਾ ਕਿਲੋ ਮੈਂ ਬੜੀ ਐਡਸ ਤੇ ਜੀ ਆਪਾਂ ਸ਼ੀਦਾ ਸਾਹਿਬ ਤੋਂ ਗਰਵਾਲੀ ਗੇਟ ਵੱਲ ਆਵਾਂਗੇ। ਹੂੰ ਠੀਕ ਹੈ ਜੀ ਸ਼ੀਦਾ ਸਾਹਿਬ ਤੋਂ ਆਪਾਂ ਗਰਵਾਲੀ ਗੇਟ ਵੱਲ ਆਉਣਾ ਜੀ। ਹੂੰ ਤੇ ਰਾਹ ਦੇ ਵਿੱਚ ਹੀ ਗਰਵਾਲੀ ਗੇਟ ਤੋਂ ਪਹਿਲਾਂ 5 ਪੀੜ ਦਰਗਾਹ ਪਾਉਗੀ ਖੱਬੇ ਪਾਸੇ। ਅੱਛਾ ਭਾਜੀ ਸੀ ਡਿਵੀਜ਼ਨ ਥਾਣੇ ਸਾਹਮਣੇ। ਹੂੰ ਸੀ ਡਿਵੀਜ਼ਨ ਥਾਣਾ ਵੀ ਹੈ ਗਰਵਾਲੀ ਗੇਟ ਵਾਲਾ। ਬਿਲਕੁਲ ਬਿਲਕੁਲ ਇੱਧਰ ਵੀ ਆਪਾਂ ਨਿਗਾਹ ਕਰਵਾ ਦਿੰਦੇ ਬਿਲਕੁਲ ਆਪੋਜ਼ਿਟ ਖਾਲੇ ਦੇ ਸਾਹਮਣੇ ਦਰਗਾਹ ਹੈ ਜੀ ਉਹਦੇ ਨਾਲ ਹੀ ਆਪਣੀ ਕਾਰਟ ਲੱਗੀ ਹੋਈ ਆ ਸਿਰੇ 11 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਆਪਾਂ ਇੱਥੇ ਅਵੇਲੇਬਲ ਹੁੰਨੇ ਆ ਸਮਾਨ ਵੇਲੇਬਲ ਹੁੰਦਾ ਤੇ ਸਰਦਾਈ ਵੀ ਨਾਲ ਆਪਣੀ ਅਵੇਲੇਬਲ ਹੁੰਦੀ ਹੈ ਤੇ ਸਾਡੇ ਕੋਲ ਆਓ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ ਥੈਂਕ ਯੂ ਸੋ ਮੱਚ ਬਾਜੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ ਜਿੰਨੀ ਤੁਸੀਂ ਦੋਨੋਂ ਮਿਲ ਕੇ ਹਜੇ ਮੈਂਮ ਹਜੇ ਵੀ ਮਿਹਨਤੀ ਕਰੀ ਜਿਆਦਾ ਕੰਮ ਹੀ ਕਰੀ ਜਿਆਦਾ ਆ ਸਾਵਾ ਦਿਨ ਦਾ سلسلہ ਚੱਲਦਾ ਰਹਿੰਦਾ ਤੁਸਾਰੇ ਜ਼ਰੂਰ ਆਓ ਤੇ ਉਹਨਾਂ ਜਿਹੜਾ ਸੀ ਇਹ ਫੂਡ ਇੰਜੋਏ ਕਰਦੇ ਆ ਦੇਖਦੇ ਰਹੋ ਸਿਟੀ ਆਨਲਾਈਨ